ਖਬਰ ਜੰਡਿਆਲਾ ਗੁਰੂ ਤੋਂ ਹੈ। ਅਣਪਛਾਤੇ ਵਿਅਕਤੀਆਂ ਨੇ ਘਰ ਦੇ ਵਿੱਚ ਵੜ ਕੇ ਕੀਤੀ ਤੋੜਪੰਨ ਤੇ ਫਾਇਰਿੰਗ ਕੀਤੀ। ਘਰ ਦੇ ਅੰਦਰ ਵੜ ਕੇ ਮਾਮਲਾ ਜੋ ਕਿ ਘਰ ਦੇ ਅੰਦਰ ਵੜ ਕੇ ਦੱਸ ਦਈਏ ਕਿ ਸਮਾਨ ਦੀ ਕੀਤੀ ਗਈ ਤੋੜਪੰਨ ਤੇ ਪਰਿਵਾਰ ਵੱਲੋਂ ਰੋਲਾ ਪਾਉਣ ਤੋਂ ਬਾਅਦ ਮੌਕੇ ਤੇ ਭੱਜੇ ਅਣਪਛਾਤੇ ਵਿਅਕਤੀ। ਦੱਸ ਦਈਏ ਕਿ ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੀ ਪੁਲਿਸ। ਇਸ ਮੌਕੇ ਦੱਸ ਦਈਏ ਕਿ ਕੌਂਸਲਰ ਦੀ ਪਤਨੀ ਹਰਜਿੰਦਰ ਸਿੰਘ ਅਤੇ ਪਰਿਵਾਰ ਨੇ ਦੱਸਿਆ ਕਿ ਇਹ ਮਾਮਲਾ ਕੱਲ ਲੜਾਈ ਦਾ ਹੈ। ਇਹ ਨੌਜਵਾਨ ਜੋ ਦੇਖ ਸਕਦੇ ਹੋ ਕਿ ਇਹ ਨੌਜਵਾਨ ਹੋ ਰਹੇ ਲੜਾਈ ਦੇ ਦੌਰਾਨ ਆਪਣਾ ਬਚਾਅ ਕਰਨ ਲਈ ਘਰ ਦੇ ਵਿੱਚ ਵੜ ਗਏ ਸਨ। ਇਸ ਨੂੰ ਲੈ ਕੇ ਤਕਰੀਬਨ ਸ਼ਾਮ ਨੂੰ ਦੱਸ ਦਈਏ ਕਿ 20 ਤੋਂ 25 ਅਣਪਛਾਤੇ ਵਿਅਕਤੀਆਂ ਨੇ ਇਹਨਾਂ ਦੇ ਘਰ ਦੇ ਵਿੱਚ ਵੜ ਕੇ ਤੋੜ ਭੰਨ ਤੇ ਗੋਲੀਆਂ ਚਲਾਈਆਂ, ਜੋ ਕਿ ਫਾਇਰਿੰਗ ਕਰ ਦਿੱਤੀ ਗਈ। ਇਸ ਸੰਬੰਧ ਦੇ ਵਿੱਚ ਪੁਲਿਸ ਨੂੰ ਸੂਚਨਾ ਦੇ ਦੇ ਦਿੱਤੀ ਗਈ ਤੇ ਪੁਲਿਸ ਮੌਕੇ ਤੇ ਪਹੁੰਚੀ। ਉੱਥੇ ਦੱਸ ਦਈਏ ਪੁਲਿਸ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ ਤੇ ਇਸ ਮੌਕੇ ਤੇ ਡੀਐਸਪੀ ਨੇ ਦੱਸਿਆ ਹੈ ਕਿ ਪਰਿਵਾਰ ਦੇ ਬਿਆਨ ਦੇ ਆਧਾਰ ਤੇ ਮਾਮਲਾ ਦਰਜ ਕਰ ਦਿੱਤਾ ਗਿਆ ਤੇ ਮਾਮਲੇ ਦੀ ਜਾਂਚ ਜਾਰੀ ਹੈ ਤੇ ਮਾਮਲਾ ਰੰਜਿਸ਼ ਦੱਸਿਆ ਜਾ ਰਿਹਾ।
ਲੈਣ ਜਗਾਈ ਨਹੀਂ।
ਬੇਬੀ।
ਕੀ ਗੱਲ ਹੋਈ ਹੈ ਜੀ?
ਵੀਰ ਜੀ, ਕੱਲ ਨਾ ਇੱਥੇ ਮੁੰਡੇ ਇੱਕ ਨੂੰ ਕੁੱਟਦੇ ਆਏ ਸੀ। ਕੱਲ ਦੀ ਗੱਲ ਆ। ਕੱਲ ਇੱਕ ਮੁੰਡੇ ਨੂੰ ਕੁੱਟਦੇ, ਅਸੀਂ ਉਹਨੂੰ, ਉਹ ਭੱਜ ਕੇ ਸਾਡੇ ਘਰ ਵੱਲ ਨੂੰ ਵੜਿਆ ਉੱਧਰਲੇ ਘਰ। ਅਸੀਂ ਉਹਨੂੰ ਸਿਰਫ ਛੁਡਾਇਆ, ਸਾਰੇ ਮਹੱਲੇ ਨੇ ਹੀ ਛੁਡਾਇਆ ਉਹਨੂੰ। ਤੇ ਕੱਲ ਦਾ ਹੀ ਇਹਨਾਂ ਨੇ ਖੋਹ ਉਹ ਫਿਰ ਅੱਜ ਸਾਡੇ 'ਤੇ ਆਣ ਕੇ ਕੱਢੀ। ਅੱਜ ਤੇ ਸਾਡੇ ਮਾਮੇ ਜੀ ਦੇ ਬੇਟੇ ਦੀ ਡੈਥ ਹੋ ਗਈ ਆ ਹੁਣੇ ਹੀ 6 ਵਜੇ ਨਾਲ, ਤੇ ਮੁੰਡੇ ਸਾਰੇ ਸਾਡਾ ਪਰਿਵਾਰ ਉੱਥੇ ਗਿਆ ਵਾ। ਤੇ ਇਹਨਾਂ ਨੇ ਆਣ ਕੇ, ਅਸੀਂ ਬੁੜੀਆਂ ਬੁੜੀਆਂ ਘਰ ਤਿੰਨ ਜਣੀਆਂ, ਇਹਨਾਂ ਆਣ ਕੇ ਗੰਦ ਬਕਿਆ, ਬੰਦੂਕਾਂ ਨਾਲ ਫੈਲ ਵੀ ਕੱਢੇ ਆ ਤੇ ਨੁਕਸਾਨ ਵੀ ਵੇਖੋ ਸਾਡਾ ਕਿੰਨਾ ਕੀਤਾ। ਤੇ ਅਸੀਂ ਤੇ ਭੱਜ ਕੇ ਆਪਣਾ ਬਚਾਅ ਕੀਤਾ। ਅਸੀਂ ਭੱਜ ਕੇ ਲੁਕ ਲੁਕਾ ਕੇ ਕੋਠਿਓ ਕੋਠੀ ਜਾ ਕੇ ਫਿਰ ਮੁਲਾਜ਼ਮਾਂ ਨੂੰ ਸੱਦ ਕੇ ਲਿਆਏ ਆ।
ਕੌਣ ਲੋਕ ਸੀ ਜਿਨ੍ਹਾਂ ਨੇ ਹਮਲਾ ਕੀਤਾ ਤੁਹਾਡੇ ਤੇ?
ਕਿੰਨੇ ਬੰਦੇ?
ਇੱਕ ਲੱਭੂ ਸੀ, ਪਿੰਗੀ ਸੀ, ਹੋਰ ਵੀ ਕਵਲ ਸੀ, ਗਾਂਧੀ ਸੀ, ਭੱਟੀ ਸੀ ਤੇ 20-25 ਜਾਣੇ ਸੀ।
ਕਵਲ ਹੀ, ਗਾਂਧੀ ਹੀ, ਭੱਟੀ ਹੀ, ਕਿਸ਼ਨ ਸ਼ੇਖਪੁਰ ਮਹੱਲੇ ਦਾ,
ਕਿਸ਼ਨ,
ਇੱਕ ਮਿੰਟ, ਇੱਕ ਮਿੰਟ।
ਗੰਡਾ।
ਗੰਡਾ ਤੇ ਭੋਲੂ, ਇਹ 20-25 ਜਾਣੇ ਸੀ ਮੁੰਡੇ।
ਕੋਈ ਪੁਰਾਣੀ ਰੰਜਿਸ਼ ਆ ਤੁਹਾਡੀ?
ਨਹੀਂ ਜੀ, ਕੋਈ ਪੁਰਾਣੀ ਨਹੀਂ ਸਾਡੇ ਨਾਲ ਇਹਨਾਂ ਦੀ।
ਨਹੀਂ, ਕੋਈ ਪੁਰਾਣੀ ਨਹੀਂ।
ਕੱਲ ਇੱਕ ਮੁੰਡੇ ਨੂੰ ਬਚਾਇਆ, ਸਾਨੂੰ ਨਹੀਂ ਪਤਾ ਵੀ ਇਹ ਕਾਹਤੋਂ ਉਹਨੂੰ ਕੁੱਟਦੇ ਸੀ, ਕਾਹਤੋਂ ਨਹੀਂ। ਉਹ ਟਾਈਮ 'ਤੇ ਵੀ ਨਹੀਂ ਸਾਡੇ ਮੁੰਡੇ ਹੈਗੇ। ਜੇ ਮੁੰਡੇ ਹੁੰਦੇ ਫਿਰ ਭਾਵੇਂ ਲੜਾਈ ਰਾਤ ਹੀ ਜ਼ਿਆਦਾ ਹੋ ਜਾਂਦੀ, ਪਰ ਮੁੰਡਾ ਨਹੀਂ ਸੀ ਕੋਈ ਵੀ ਰਾਤੀ ਹੈਗਾ। ਉਹ ਮੁੰਡੇ ਨੂੰ ਛਡਾਉਂਦੇ ਹਾਂ ਰਾਤੀ, ਹੋਰ ਵੀ ਮਹੱਲੇ ਵਾਲਿਆਂ ਸਾਰਿਆਂ ਹੀ ਛਡਾਇਆ ਵਾ।
ਸਾਰਿਆਂ ਨੂੰ ਛਡਾਇਆ ਵਾ।
ਅਸੀਂ ਰਲ ਮਿਲ ਕੇ ਉਹ ਮੁੰਡੇ ਨੂੰ ਛਡਾ ਕੇ ਅਸੀਂ ਉਹਨੂੰ ਭਜਾ ਦਿੱਤਾ।
ਅਸੀਂ ਰਲ ਮਿਲ ਕੇ ਸਾਰਿਆਂ ਨੂੰ ਛਡਾਇਆ।
ਪਤਾ ਨਹੀਂ ਸਾਨੂੰ ਵੀ ਕੌਣ ਸੀ।
ਕਿੰਨੇ ਫਾਇਰ ਕੱਢੇ ਇਹਨਾਂ ਨੇ?
ਇਹਨਾਂ ਚਾਰ ਪੰਜ ਫੈਲ ਇੱਥੇ ਆਣ ਕੇ ਕੱਢੇ ਆ, ਕੁਛ ਪਿੱਛੋਂ, ਬਾਕੀ ਸਾਰੇ ਕੱਢਦੇ ਆਏ ਫੈਲ।
ਪਿੱਛੋਂ ਕੱਢਦੇ ਆ।
ਇਹ ਤੋੜ ਭੰਨ ਉਹਨਾਂ ਹੀ ਕੀਤੀ ਸਾਰੀ?
ਹਾਂਜੀ, ਸਾਰੀ ਉਹਨਾਂ ਨੇ।
ਹਾਂਜੀ, ਸਾਰੀ ਤੋੜ ਭੰਨ। ਵੇਖੋ, ਸਾਡੀ ਮਸ਼ੀਨ ਵੀ ਆ ਉਹ ਪਰੇ ਸੁੱਟੀ ਤੋੜ ਕੇ ਪਲਾਟ ਦੇ ਵਿੱਚ, ਰੇਹੜੀ ਵੀ ਪਲਾਟ ਦੇ ਵਿੱਚ ਤੋੜ ਕੇ ਸੁੱਟ ਦਿੱਤੀ ਆ, ਜਿੱਥੇ ਗੱਤਾ ਲਿਆਉਂਦਾ ਰਕਸ਼ਾ ਉਹ ਵੀ ਤੋੜ ਦਿੱਤਾ, LCD ਵਗੈਰਾ ਸਾਰਾ ਕੁਝ, ਸ਼ੀਸ਼ੇ ਸ਼ੂਸ਼ੇ ਸਭ ਤੋੜ ਭੰਨ ਕਰਕੇ ਗਏ ਆ।
ਰਸ਼ਕਾ ਉਹ ਸਾਰਾ
ਕਿੰਨੇ ਵਜੇ ਦੀ ਗੱਲ ਜੇ?
ਇਹ ਹੁਣੇ ਹੀ ਕੁਛ ਵੱਧ ਤੋਂ ਵੱਧ ਅੱਧਾ ਘੰਟਾ ਹੋ ਗਿਆ ਵਾ।
ਤੇ ਦਰਵਾਜ਼ੇ ਖੁੱਲੇ ਛੱਡੇ ਸੀ ਤੁਸੀਂ?
ਨਹੀਂ, ਲੋਕ ਲੱਗਿਆ, ਵੇਖੋ ਲੋਕ ਤੋੜੇ ਉਹਨਾਂ ਨੇ, ਲੋਕ ਲੱਗੇ ਸੀ।
ਅੱਛਾ।
ਚਾਬੀਆਂ ਸਾਡੇ ਕੋਲ ਆ, ਲੋਕ ਲੱਗੇ। ਇੱਧਰਲੇ ਅਸੀਂ ਘਰ ਰਹਿੰਦੇ ਹੀ ਨਹੀਂ ਆ। ਅਸੀਂ ਤੇ ਉੱਪਰਲੇ ਘਰ ਰਹਿੰਦੇ, ਅਸੀਂ ਤੇ ਉਧਰਲਾ ਆਪ ਮਹਾਂ ਬਚੀਆਂ ਤਿੰਨੇ ਜਾਣੀਆਂ।
ਠੀਕ ਹੈ।
ਦੱਸਿਆ ਜਾ ਰਿਹਾ ਕਿ ਤੁਹਾਡੀ ਪੁਰਾਣੀ ਰੰਜਿਸ਼ ਸੀ, ਲੜਕੀ ਦੇ ਨਾਲ ਜਿਹੜਾ ਵਾ ਮੁੰਡੇ ਨੂੰ ਕਤਲ ਕੀਤਾ ਗਿਆ ਸੀ, ਜਦੋਂ ਲੜਕੀ ਨੂੰ ਮੁੰਡੇ ਵੱਲੋਂ
ਨਹੀਂ ਨਹੀਂ, ਉਹ ਉਹ ਨਹੀਂ, ਸਾਡੇ ਨਾਲ ਕੋਈ ਵੀ ਨਹੀਂ।
ਨਹੀਂ, ਸਾਡੀ ਕੋਈ ਪੁਰਾਣੀ ਸਾਡੀ ਉਹਨਾਂ ਨਾਲ ਕੋਈ ਲਿੰਕ
ਉਹਨਾਂ ਨਾਲ ਕੋਈ ਤਲਕ ਨਹੀਂ ਸਾਡਾ।
ਦੱਸਿਆ ਜਾ ਰਿਹਾ ਕਿ ਉਹ ਤੁਹਾਡਾ ਰਿਸ਼ਤੇਦਾਰ ਸੀ।
ਨਹੀਂ ਜੀ, ਨਹੀਂ ਜੀ। ਉਹ ਸਾਡਾ ਕੋਈ ਰਿਸ਼ਤੇਦਾਰ ਨਹੀਂ, ਨਾ ਸਾਡੇ ਨਾਲ ਉਹਨਾਂ ਦਾ ਕੋਈ ਬੋਲ ਚਾਲ, ਨਾ ਕੋਈ ਲਿੰਕ ਆ।
ਇਹ ਝੂਠ ਆ। ਕੋਈ ਲਿੰਕ
ਇਹ ਨਜਾਇਜ਼ ਸਾਨੂੰ ਫਸਾਉਣ ਡਏ ਆ, ਫਸਾਉਣ ਡਏ ਆ।
ਇਹ ਨਜਾਇਜ਼ ਫਸਾਉਣ ਡਏ ਸਾਨੂੰ।
ਉਹਨਾਂ ਨਾਲ ਸਾਡਾ ਕੋਈ ਲਿੰਕ ਨਹੀਂ ਸਾਡਾ ਬੋਲ ਚਾਲ ਨਹੀਂ ਕੋਈ ਇਹੋ ਜਿਹਾ, ਨਾਲੇ ਸਾਨੂੰ ਉਹਨਾਂ ਦਾ ਕੋਈ ਪਤਾ ਨਹੀਂ ਕੀ ਇਹਨਾਂ ਦਾ ਪਿੱਛੇ ਹੋਇਆ ਕੀ ਨਹੀਂ।
ਕੋਈ ਲਿੰਕ ਨਹੀਂ ਹੈਗਾ।
ਮੌਕੇ ਤੇ ਪੁਲਿਸ ਪਹੁੰਚੀ ਜੀ?
ਹਾਂਜੀ।
ਹਾਂਜੀ, ਮੌਕੇ ਤੇ ਪਹੁੰਚ ਗਈ
ਮੌਕੇ ਤੇ ਪੁਲਿਸ।
ਕੀ ਆਸ਼ਵਾਸਨ ਦਿਲਵਾਇਆ ਗਿਆ ਪੁਲਿਸ ਵੱਲੋਂ?
ਪੁਲਿਸ ਤੇ ਇਹੋ ਕਹਿੰਦੀ ਇਨਸਾਫ ਕਰਾਵਾਂਗੇ, ਬਾਕੀ ਹੁਣ ਵੇਖੋ ਕੀ ਕਰਦੇ ਆ।
ਠੀਕ ਹੈ ਜੀ।
ਰਾਤੀ ਜਿਹੜੀ ਗੋਲੀ ਚੱਲੀ ਆ, ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ?
ਇਹਦੇ ਵਿੱਚ 7 ਵਾਰਡ ਦੇ ਵਿੱਚ ਰਾਤੀ ਦੋ ਧਿਰਾਂ ਦਾ ਆਪਸ ਵਿੱਚ ਟਕਰਾਅ ਹੋਇਆ। ਉਹਦੇ ਸੰਬੰਧ ਵਿੱਚ ਹਵਾਈ ਫਾਇਰ ਕਹਿੰਦੇ ਕੀਤੇ ਆ। ਮੈਂ ਵੀ ਮੌਕੇ ਤੇ ਗਿਆ ਸੀ, ਐਸਐਚਓ, ਚੌਂਕੀ ਇੰਚਾਰਜ, ਅਸੀਂ ਸਾਰੇ ਮੌਕੇ ਤੇ ਉਸੇ ਵੇਲੇ ਪਹੁੰਚ ਗਏ ਸੀ, ਲੇਕਿਨ ਦੋਨੇ ਧਿਰਾਂ ਘਰਾਂ ਚੋਂ ਫਰਾਰ ਆ। ਉਹ ਹੁਣ ਅਸੀਂ ਪੇਸ਼ ਕਰਵਾ ਰਹੇ ਹਾਂ, ਪਰਚਾ ਰਜਿਸਟਰਡ ਕਰਤਾ ਸੀ। ਪੇਸ਼ ਹੁੰਦੇ ਆ ਤਾਂ ਫਿਰ ਫੜ ਕੇ ਤਾਂ ਅਸੀਂ ਸਾਰਾ ਇਨਵੈਸਟੀਗੇਟ ਕਰਾਂਗੇ।
ਇੱਕ ਘਰ ਦੇ ਵਿੱਚ ਤੇ ਕਾਫੀ ਭੰਨ ਤੋੜ ਹੋਈ ਆ, ਤੇ ਉਹਦੇ ਬਾਰੇ ਮਤਲਬ?
ਹਾਂਜੀ, ਬਿਲਕੁਲ ਬਿਲਕੁਲ, ਪਰਚਾ ਅਸੀਂ ਰਜਿਸਟਰਡ ਕਰ ਦਿੱਤਾ। ਉਹਦੇ ਸ਼ੀਸ਼ੇ ਭੱਜੇ ਆ ਘਰ ਦੇ।
ਸਰ, ਮੁੱਢਲੀ ਤਫਤੀਸ਼ ਚੋਂ ਕੀ ਪਤਾ ਲੱਗਾ?
ਮੁੱਢਲੀ ਤਾਂ ਜੀ ਇਹੀ ਆ ਵੀ ਇਹਨਾਂ ਦਾ ਕੋਈ ਆਪਸੀ ਰੰਜਿਸ਼ ਹੈਗੀ ਆ ਕੋਈ ਲੜਕੀ ਨੂੰ ਲੈ ਕੇ, ਉਹਦੇ ਨਾਲ ਰਿਲੇਟਡ ਇਹਨਾਂ ਦਾ ਕੋਈ ਝਗੜਾ ਹੋਇਆ।
ਇਹ ਪੁਰਾਣੀ ਰੰਜਿਸ਼ ਨੂੰ ਲੈ ਕੇ ਹੋਇਆ ਨਾ ਰਾਤੀ?
ਨਹੀਂ, ਪੁਰਾਣੀ ਤਾਂ ਨਹੀਂ ਗੀ, ਕੋਈ ਲੜਕੀ ਦੇ ਨਾਲ ਰਿਲੇਟਡ ਹੈਗਾ। ਕੋਈ ਮੁੰਡਾ ਉਹਦੇ ਘਰ ਚਲ ਗਿਆ, ਉੱਥੋਂ ਇਹਨਾਂ ਦੀ ਦੋਨਾਂ ਤਰ੍ਹਾਂ ਦੀ ਆਪਸੀ ਹੋਈ ਆ ਝਗੜਾ ਜਿਹੜਾ।
ਤੇ ਹੁਣ ਤੱਕ ਕੋਈ ਵਿਅਕਤੀ ਹੋਇਆ?
ਨਹੀਂ, ਅਜੇ ਅਰੈਸਟ ਨਹੀਂ ਕੋਈ ਵੀ ਹੋਈ।
ਅਰੈਸਟ ਹੋਈ ਕਿਸੇ ਦੀ?
ਨਹੀਂ, ਅਜੇ ਨਹੀਂ ਕੋਈ।
ਕਿਸੇ ਨੂੰ ਕੋਈ ਗੋਲੀਬਾਰੀ ਵੀ ਲੱਗੀ ਹੋਊ, ਕੋਈ ਸ਼ਾਇਦ ਕੁਝ ਪਤਾ ਲੱਗਾ?
ਨਹੀਂ, ਮੈਂ ਤਾਂ ਮੌਕੇ ਤੇ ਹਰ ਬੰਦੇ ਨੂੰ ਪੁੱਛਿਆ, ਦੋਨੇ ਧਿਰਾਂ ਵੱਲੋਂ ਇਹੀ ਇਨਕਾਰ ਕੀਤਾ ਗਿਆ ਵੀ ਕਿਸੇ ਤੇ ਕੋਈ ਗੋਲੀ ਨਹੀਂ ਲੱਗੀ, ਹਵਾਈ ਫਾਇਰ ਕੀਤੇ।